ਚੁਰਾਸੀ ਸਿੱਖ ਕਤਲੇਆਮ ਦੇ ਪੀੜਤਾਂ ਦੇ ਲਈ ਅੱਜ ਬਹੁਤ ਵੱਡਾ ਦਿਨ ਰਿਹਾ। ਜੀ ਹਾਂ, ਚੌਂਤੀ ਸਾਲਾਂ ਤੋਂ ਜੋ ਲੜਾਈ ਲੜਦੇ ਆ ਰਹੇ ਸਨ, ਜਿਸ ਦੋਸ਼ੀ ਨੂੰ ਸਲਾਖਾਂ ਦੇ ਪਿੱਛੇ ਭੇਜਣ ਦੀ ਮੰਗ ਕਰਦੇ ਆ ਰਹੇ ਸਨ, ਉਹ ਦੋਸ਼ੀ ਜੇਲ੍ਹ ਦੇ ਵਿੱਚ ਪਹੁੰਚ ਗਿਆ। ਜੀ ਹਾਂ, ਸੱਜਣ ਕੁਮਾਰ ਨੇ ਅੱਜ ਅਦਾਲਤ ਦੇ ਵਿੱਚ ਸਰੈਂਡਰ ਕੀਤਾ, ਜਿਸ ਤੋਂ ਬਾਅਦ ਉਸ ਨੂੰ ਮੰਡੋਲੀ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਉਸ ਦੀ ਜੇਲ੍ਹ ਯਾਤਰਾ, ਯਾਨੀ ਕਿ ਅੱਜ ਦੇ ਦਿਨ ਤੋਂ ਉਸ ਦੀ ਜੇਲ੍ਹ ਯਾਤਰਾ ਦੀ ਸ਼ੁਰੂਆਤ ਹੋਈ ਹੈ। ਕਿਵੇਂ, ਇਹ ਰਿਪੋਰਟ ਦੇਖਦੇ ਹਾਂ। ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੌਰਾਨ ਦਿੱਲੀ ਕੈਂਟ ਇਲਾਕੇ 'ਚ ਪੰਜ ਸਿੱਖਾਂ ਦੇ ਕਤਲ ਦਾ ਦੋਸ਼ੀ ਸੱਜਣ ਕੁਮਾਰ ਅਤੇ ਉਸ ਦੇ ਬਾਕੀ ਪਿਆਦੇ ਅੱਜ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚ ਗਏ ਨੇ। ਤਕਰੀਬਨ ਤਿੰਨ ਦਹਾਕਿਆਂ ਤੋਂ ਵੱਧ ਦਾ ਸਮਾਂ ਪੀੜਤਾਂ ਨੂੰ ਇਸ ਘੜੀ ਦਾ ਇੰਤਜ਼ਾਰ ਕਰਨਾ ਪਿਆ, ਜਦੋਂ ਉਹਨਾਂ ਦਾ ਗੁਨਾਹਗਾਰ ਆਪਣੀ ਸਜ਼ਾ ਭੁਗਤਣ ਲਈ ਜੇਲ੍ਹ ਪਹੁੰਚਿਆ। ਸੱਜਣ ਦੀ ਇਹ ਜੇਲ੍ਹ ਯਾਤਰਾ ਕਿਵੇਂ ਸ਼ੁਰੂ ਹੋਈ, ਤੁਹਾਨੂੰ ਲੜੀਵਾਰ ਤਰੀਕੇ ਨਾਲ ਦੱਸਦੇ ਹਾਂ। ਦਿਨ ਸੋਮਵਾਰ, ਸਮਾਂ ਸਵੇਰ ਦੇ ਅੱਠ ਵਜੇ। ਸਵੇਰੇ ਅੱਠ ਵਜੇ ਸੱਜਣ ਕੁਮਾਰ ਅਦਾਲਤ ਜਾਣ ਲਈ ਆਪਣੇ ਘਰੋਂ ਰਵਾਨਾ ਹੋਇਆ। ਮੀਡੀਆ ਵੱਲੋਂ ਉਸ ਨੂੰ ਸਵਾਲ ਪੁੱਛੇ ਗਏ, ਪਰ ਸਜ਼ਾ ਦੇ ਖੌਫ 'ਚ ਕਾਤਲ ਸੱਜਣ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਦਿਖਿਆ। ਕੀਤੇ ਗੁਨਾਹਾਂ ਦਾ ਖੌਫ ਉਸ ਦੇ ਚਿਹਰੇ ਤੇ ਸਾਫ਼ ਝਲਕ ਰਿਹਾ ਸੀ। ਉਧਰ ਦੂਜੇ ਪਾਸੇ ਕੜਕੜਡੂਮਾ ਅਦਾਲਤ ਦੇ ਬਾਹਰ ਵੱਡੀ ਗਿਣਤੀ 'ਚ ਪਹੁੰਚੇ ਪੀੜਤ ਪਰਿਵਾਰ ਸੱਜਣ ਦੇ ਆਉਣ ਦਾ ਇੰਤਜ਼ਾਰ ਕਰਦੇ ਰਹੇ। ਇਹ ਲੋਕ ਆਪਣੀਆਂ ਅੱਖਾਂ ਦੇ ਸਾਹਮਣੇ ਉਸ ਨੂੰ ਜੇਲ੍ਹ ਅੰਦਰ ਜਾਂਦੇ ਹੋਏ ਦੇਖਣਾ ਚਾਹੁੰਦੇ ਸਨ। ਅੱਠ ਵਜੇ ਘਰੋਂ ਨਿਕਲਣ ਤੋਂ ਬਾਅਦ ਦੋਸ਼ੀ ਸੱਜਣ ਕਿੱਥੇ ਗਿਆ, ਕਿਸੇ ਨੂੰ ਕੁਝ ਪਤਾ ਨਹੀਂ ਚੱਲਿਆ ਤੇ ਤਕਰੀਬਨ ਛੇ ਘੰਟੇ ਬਾਅਦ, ਯਾਨੀ ਦੋ ਵੱਜ ਕੇ ਪੰਦਰਾਂ ਮਿੰਟ ਤੇ ਸੱਜਣ ਕੁਮਾਰ ਅਦਾਲਤ 'ਚ ਪਹੁੰਚਿਆ, ਜਿੱਥੇ ਸੁਰੱਖਿਆ ਦੇ ਪੁਖਤਾ ਇੰਤਜ਼ਾਮਾਤ ਕੀਤੇ ਗਏ ਸਨ। ਪੰਦਰਾਂ ਮਿੰਟਾਂ ਬਾਅਦ ਤਕਰੀਬਨ ਢਾਈ ਵਜੇ ਸੱਜਣ ਦੀ ਸਜ਼ਾ ਨੂੰ ਲੈ ਕੇ ਬਹਿਸ ਸ਼ੁਰੂ ਹੋਈ ਕਿ ਉਸ ਨੂੰ ਕਿਸ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਸੱਜਣ ਦੇ ਵਕੀਲ ਨੇ ਉਸ ਨੂੰ ਤਿਹਾੜ ਦੀ ਥਾਂ ਮੰਡੋਲੀ ਜੇਲ੍ਹ ਭੇਜਣ ਦੀ ਗੁਜ਼ਾਰਿਸ਼ ਕੀਤੀ। ਦੋ ਵੱਜ ਕੇ ਪੰਤਾਲੀ ਮਿੰਟ ਤੇ ਅਦਾਲਤ ਨੇ ਦੋਸ਼ੀ ਸੱਜਣ ਨੂੰ ਦਿੱਲੀ ਦੀ ਮੰਡੋਲੀ ਜੇਲ੍ਹ ਭੇਜਣ ਦਾ ਹੁਕਮ ਸੁਣਾਇਆ। ਕੈਦੀਆਂ ਨੂੰ ਲਿਜਾਣ ਵਾਲੀ ਗੱਡੀ 'ਚ ਸੱਜਣ ਕੁਮਾਰ ਪੁਲਿਸ ਸੁਰੱਖਿਆ ਵਿਚਾਲੇ ਮੰਡੋਲੀ ਜੇਲ੍ਹ ਦੇ ਲਈ ਰਵਾਨਾ ਹੋਇਆ। ਸੱਜਣ ਦੀ ਜੇਲ੍ਹ ਯਾਤਰਾ ਦਾ ਆਗਾਜ਼ ਹੁੰਦੇ ਪੀੜਤਾਂ ਦੀਆਂ ਅੱਖਾਂ 'ਚੋਂ ਖੁਸ਼ੀ ਦੇ ਹੰਝੂ ਛਲਕ ਉੱਠੇ, ਪਰ ਨਾਲ ਹੀ ਫਾਂਸੀ ਦੀ ਸਜ਼ਾ ਦੇਣ ਦੀ ਮੰਗ ਮੁੜ ਉੱਠੀ।
धन्यवाद है उस जज का जो हमें न्याय दिया है और धन्यवाद है आपका जो आप हमारे आगे तक आवाज़ पहुंचाइए। ये इसको तो जेल भेजा है ना, ये इसको उम्र कैद है, इसको बेटा फांसी लगनी चाहिए। अभी तो अधूरा है कैसे, अभी जगदीश टाइटलर बैठा है, अब और धर्मराज शास्त्री बैठा, अब तो और बैठे, उनको भी फांसी लगनी चाहिए बेटा। जैसे जिंदों को हमारे को जलाया गया, इनको भी जिंदों को जलाया जाए तो हमारे को तसल्ली होगी बेटा।
ਬਹੁਤ ਖੁਸ਼ੀ ਹੈ, ਸਾਨੂੰ ਜੇਲ੍ਹ ਜਾ ਰਿਹਾ ਹੈ। ਅੱਜ ਉਹਨੂੰ ਪਤਾ ਲੱਗੇਗਾ ਕਿ ਮੈਂ ਆਪਣਾ ਪਰਿਵਾਰ ਕਿਸ ਤਰ੍ਹਾਂ ਛੱਡ ਕੇ ਆਇਆ। ਹਾਲੇ ਤੇ ਉਹਦੀ ਸ਼ੁਰੂਆਤ ਹੈ। ਸਾਨੂੰ ਤੇ ਚੌਂਤੀ ਸਾਲ ਹੋ ਗਏ ਰੋਂਦੇ ਪਿੱਟਦੇ, ਕੋਰਟ ਦਾ ਦਰਵਾਜ਼ਾ ਖਟਖਟਾਉਂਦੇ, ਹੁਣ ਜਾ ਕੇ ਸਾਡੀ ਸੁਣਾਈ ਹੋਈ ਹੈ।
ਤਕਰੀਬਨ ਤਿੰਨ ਵੱਜ ਕੇ ਵੀਹ ਮਿੰਟ ਤੇ ਦੋਸ਼ੀ ਸੱਜਣ ਆਪਣੇ ਅਸਲ ਠਿਕਾਣੇ ਯਾਨੀ ਮੰਡੋਲੀ ਜੇਲ੍ਹ ਪਹੁੰਚਿਆ, ਜਿੱਥੇ ਉਸ ਨੂੰ ਪਹੁੰਚਾਉਣ ਦੇ ਲਈ ਚੌਂਤੀ ਸਾਲ ਲੱਗ ਗਏ। ਪੀੜਤਾਂ ਨੂੰ ਇੱਕ ਲੰਬੀ ਜੰਗ ਲੜਨੀ ਪਈ। ਦੋਸ਼ੀ ਸੱਜਣ ਨੂੰ ਹੁਣ ਚੌਦਾਂ ਨੰਬਰ ਜੇਲ੍ਹ ਦੇ ਵਿੱਚ ਰੱਖਿਆ ਗਿਆ। ਤਿੰਨ ਦਹਾਕਿਆਂ ਦੀ ਲੜਾਈ ਅੰਜਾਮ ਤੱਕ ਪਹੁੰਚੀ ਹੈ। ਤਮਾਮ ਤੰਗੀਆਂ ਮੁਸ਼ਕਲਾਂ ਸਹਿੰਦੇ ਹੋਏ ਪੀੜਤਾਂ ਨੇ ਹਾਰ ਨਹੀਂ ਮੰਨੀ। ਉਹ ਜਥੇਬੰਦੀਆਂ ਦੇ ਆਗੂ ਵੀ ਜੋ ਇਸ ਲੜਾਈ 'ਚ ਪੀੜਤ ਪਰਿਵਾਰਾਂ ਨਾਲ ਡਟੇ ਰਹੇ, ਖੁਸ਼ ਨਜ਼ਰ ਆਏ।
ਅੱਜ ਸਾਡੇ ਵਾਸਤੇ ਇੱਕ ਬਹੁਤ ਵੱਡਾ ਦਿਨ ਆ। ਇੱਕ ਮਗਰਮੱਛ ਜਿਹੜਾ ਸਮਝਦਾ ਸੀਗਾ ਕਿ ਉਸ ਨੂੰ ਕੋਈ ਹੱਥ ਨਹੀਂ ਪਾ ਸਕਦਾ, ਜਿਸ ਨੂੰ ਕਾਂਗਰਸ ਨੇ ਚੌਂਤੀ ਸਾਲ ਬਾਅਦ ਚੌਂਤੀ ਸਾਲ ਤੱਕ ਬਚਾਉਣ ਦੀ ਕੋਸ਼ਿਸ਼ ਕੀਤੀ, ਅੱਜ ਉਹਦੀ ਹਾਰ ਹੋਈ ਆ ਔਰ ਅੱਜ ਕੌਮ ਦੀ ਜਿੱਤ ਹੋਈ ਆ, ਦੇਸ਼ 'ਚ ਇਨਸਾਫ ਪਸੰਦ ਲੋਕਾਂ ਦੀ ਜਿੱਤ ਹੋਈ ਆ। ਮੈਂ ਅੱਜ ਕਹਿਣਾ ਹੈ, ਅੱਜ ਗਾਂਧੀ ਪਰਿਵਾਰ ਨੂੰ ਬਾਹਰ ਆ ਕੇ ਕਹਿਣਾ ਚਾਹੀਦਾ ਹੈ, we are sorry, we are sorry, we are sorry. ਲੜਾਈ ਜਾਰੀ ਰਹੇਗੀ, ਇਹ ਜੰਗ ਜਾਰੀ ਰਹੇਗੀ ਜਦੋਂ ਤੱਕ ਟਾਈਟਲਰ ਔਰ ਕਮਲਨਾਥ ਨੂੰ ਜਾਂ ਜੇਲ੍ਹ ਨਹੀਂ ਛੱਡ ਕੇ, ਉਦੋਂ ਤੱਕ ਸਾਡੀ ਲੜਾਈ ਇਸੇ ਤਰ੍ਹਾਂ ਜਾਰੀ ਰਹੂਗੀ।
ਕਾਤਲ ਸੱਜਣ ਕੁਮਾਰ ਦੇ ਜੇਲ੍ਹ ਜਾਣ ਤੋਂ ਬਾਅਦ ਪੀੜਤ ਪਰਿਵਾਰਾਂ ਨੇ ਖੁਸ਼ੀ ਅਤੇ ਸੰਤੁਸ਼ਟੀ ਦਾ ਇਜ਼ਹਾਰ ਤਾਂ ਕੀਤਾ, ਪਰ ਨਾਲ ਹੀ ਇਹ ਵੀ ਕਿਹਾ ਕਿ ਬਾਕੀ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਤੱਕ ਜੰਗ ਜਾਰੀ ਰਹੇਗੀ। Bureau report, P T C News.